ਵਿਦੇਸ਼ ਘੁੰਮਣ ਜਾਣ ਦਾ ਸੁਪਨਾ ਹਰ ਕੋਈ ਵੇਖਦਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਵਿਦੇਸ਼ ਜਾਣ ਲਈ ਵੀਜ਼ਾ ਦੇ ਨਾਲ-ਨਾਲ ਪਾਸਪੋਰਟ ਵੀ ਜ਼ਰੂਰੀ ਹੁੰਦਾ ਹੈ। ਪਾਸਪੋਰਟ ਬਣਾਉਣ ਦਾ ਪ੍ਰੋਸੈਸ ਉਂਝ ਤਾਂ ਬਹੁਤ ਆਸਾਨ ਹੈ, ਪਰ ਪਾਸਪੋਰਟ ਬਣਾਉਣ ਦੇ ਸਮੇਂ ਡਾਕੂਮੈਂਟਸ ਨੂੰ ਨਾਲ ਲੈ ਕੇ ਜਾਣਾ ਮੁਸ਼ਕਿਲ ਕੰਮ ਲੱਗਦਾ ਹੈ। ਪਾਸਪੋਰਟ ਲੈਣ ਲਈ ਜ਼ਰੂਰੀ ਦਸਤਾਵੇਜ਼ ਨੱਥੀ ਕਰਨੇ ਪੈਂਦੇ ਨੇ। ਅਜਿਹੇ ਵਿੱਚ ਇਹਨਾਂ ਦਸਤਾਵੇਜ਼ਾਂ ਦੇ ਗੁੰਮ ਜਾਂ ਭੁੱਲ ਹੋ ਜਾਣ ਦਾ ਡਰ ਬਣਿਆ ਰਹਿੰਦਾ ਹੈ। ਜੇਕਰ ਤੁਸੀਂ ਵੀ ਪਾਸਪੋਰਟ ਬਣਾਉਣ ਬਾਰੇ ਸੋਚ ਰਹੇ ਹੋ, ਇਹ ਖਬਰ ਤੁਹਾਡੇ ਲਈ ਹੈ। ਹੁਣ ਤੁਹਾਨੂੰ ਪਾਸਪੋਰਟ ਬਣਾਉਣ ਲਈ ਡਾਕੂਮੈਂਟਸ ਲੈ ਕੇ ਜਾਣ ਦੀ ਲੋੜ ਨਹੀਂ ਹੈ। ਤੁਹਾਨੂੰ ਆਪਣੇ ਫੋਨ ਦੇ ਵਿੱਚ ਇੱਕ ਐਪ ਇੰਸਟਾਲ ਕਰਨਾ ਹੋਵੇਗਾ, ਜਿਸ ਦੀ ਮਦਦ ਨਾਲ ਤੁਸੀਂ ਘੱਟ ਸਮੇਂ ਦੇ ਵਿੱਚ ਪਾਸਪੋਰਟ ਬਣਾ ਸਕਦੇ ਹੋ। ਤੁਹਾਨੂੰ ਆਪਣੇ ਫੋਨ ਦੇ ਵਿੱਚ ਡਿਜੀਲਾਕਰ ਐਪ ਨੂੰ ਇੰਸਟਾਲ ਕਰਨਾ ਪਵੇਗਾ। ਇਸ ਐਪ ਦੀ ਮਦਦ ਨਾਲ ਤੁਸੀਂ ਆਸਾਨੀ ਨਾਲ ਪਾਸਪੋਰਟ ਬਣਾ ਸਕਦੇ ਹੋ। ਇਸ ਐਪ ਤੇ ਡਾਕੂਮੈਂਟਸ ਦੀ ਆਸਾਨੀ ਨਾਲ ਪੁਸ਼ਟੀ ਹੋ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਡਿਜੀਲਾਕਰ ਇੱਕ ਸਰਕਾਰੀ ਪ੍ਰਮਾਣਿਤ ਐਪ ਹੈ। ਇਸ ਐਪ ਦੀ ਵਰਤੋਂ ਡਾਕੂਮੈਂਟਸ ਵੈਰੀਫਿਕੇਸ਼ਨ ਲਈ ਕੀਤੀ ਜਾਂਦੀ ਹੈ। ਸੋ ਵੈਰੀਫਾਈ ਕਿਵੇਂ ਹੋਣਗੇ ਇਹ ਦਸਤਾਵੇਜ਼, ਇਸ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਡਿਜੀਲਾਕਰ ਰਾਹੀਂ ਡਾਕੂਮੈਂਟਸ ਵੈਰੀਫਾਈ ਕਰਨ ਦਾ ਤਰੀਕਾ ਬਹੁਤ ਆਸਾਨ ਹੈ। ਤੁਹਾਡੇ ਰਜਿਸਟਰਡ ਮੋਬਾਈਲ ਨੰਬਰ ਤੇ OTP ਆਵੇਗਾ, ਜਿਸ ਤੋਂ ਬਾਅਦ ਤੁਹਾਡੇ ਡਾਕੂਮੈਂਟਸ ਦੀ ਪੁਸ਼ਟੀ ਕੀਤੀ ਜਾਵੇਗੀ। ਸੋ ਪਾਸਪੋਰਟ ਬਣਨ ਦੇ ਵਿੱਚ ਕਿੰਨਾ ਕੁ ਸਮਾਂ ਲੱਗ ਜਾਂਦਾ ਹੈ? ਜੇਕਰ ਤੁਹਾਡੇ ਕੋਲ ਡਿਜੀ ਲਾਕਰ ਇੰਸਟਾਲ ਹੋਵੇ, ਸੋ ਦਸਤਾਵੇਜ਼ਾਂ ਦੀ ਤਸਦੀਕ ਕਰਨ ਜਾਂ ਦਸਤਾਵੇਜ਼ ਜਮ੍ਹਾਂ ਕਰਨ ਤੋਂ ਬਾਅਦ 15 ਦਿਨਾਂ ਤੋਂ 1 ਮਹੀਨੇ ਦੇ ਅੰਦਰ ਤੁਹਾਡਾ ਪਾਸਪੋਰਟ ਤਿਆਰ ਹੋ ਜਾਂਦਾ ਹੈ। ਪਾਸਪੋਰਟ ਕੋਰੀਅਰ ਰਾਹੀਂ ਬਿਨੈਕਾਰ ਦੇ ਘਰ ਦੇ ਪਤੇ ਤੇ ਪਹੁੰਚਾਇਆ ਜਾ ਸਕਦਾ ਹੈ। ਕਈ ਵਾਰ ਪਾਸਪੋਰਟ ਥੋੜੇ ਸਮੇਂ ਦੇ ਵਿੱਚ ਹੀ ਆ ਜਾਂਦਾ ਹੈ, ਜ਼ਿਆਦਾ ਸਮਾਂ ਨਹੀਂ ਲੱਗਦਾ। ਸੋ ਪਾਸਪੋਰਟ ਬਣਾਉਣ ਦੇ ਲਈ ਜਿਹੜੇ ਦਸਤਾਵੇਜ਼ ਤੁਸੀਂ ਦੇ ਰਹੇ ਹੋ, ਉਸ ਬਾਰੇ ਥੋੜਾ ਧਿਆਨ ਜ਼ਰੂਰ ਰੱਖੋ। ਜੇਕਰ ਕਿਸੇ ਦਸਤਾਵੇਜ਼ ਵਿੱਚ ਕੋਈ ਵੀ ਗਲਤੀ ਹੋ ਜਾਂਦੀ ਹੈ, ਪੁਲਿਸ ਬਗੈਰ ਵੈਰੀਫਿਕੇਸ਼ਨ ਦੇ ਵਿੱਚ ਦੇਰੀ ਹੋ ਜਾਂਦੀ ਹੈ, ਤਾਂ ਪਾਸਪੋਰਟ ਵੀ ਹੈ ਜਿਹੜਾ ਦੇਰੀ ਨਾਲ ਬਣਦਾ ਹੈ। ਤੁਹਾਨੂੰ ਦੱਸ ਦਈਏ ਕਿ ਸਧਾਰਨ ਪਾਸਪੋਰਟ ਲਈ 1500 ਰੁਪਏ ਤੱਕ ਦਾ ਚਾਰਜ ਲੱਗਦਾ ਹੈ। ਇਸ ਦੇ ਨਾਲ ਹੀ ਜੇਕਰ ਤੁਸੀਂ ਜ਼ਿਆਦਾ ਪੰਨਿਆਂ ਵਾਲੇ ਪਾਸਪੋਰਟ ਲਈ ਤੁਹਾਨੂੰ 2000 ਰੁਪਏ ਦੇਣੇ ਪੈਣਗੇ।